ਉਹ ਆਮ ਆਦਮੀ ਪਾਰਟੀ ਜਿਹੜੀ ਹੈ, ਉਹ ਬੁਰੀ ਤਰ੍ਹਾਂ ਫਰਸਟ੍ਰੇਟ ਹੋ ਚੁੱਕੀ ਹੈ। ਇਹਨਾਂ ਨੂੰ ਸ਼ਰਮ ਨਹੀਂ ਆਂਦੀ, 48 ਘੰਟੇ ਨਹੀਂ ਹੋਏ ਤੇ ਇਹਨਾਂ ਨੇ ਆਪਣਾ ਡਰਾਮਾ ਸ਼ੁਰੂ ਕਰ ਦਿੱਤਾ। ਇਹ ਹੈਰਾਨਗੀ ਵਾਲੀ ਗੱਲ ਹੈ, ਕਈਆਂ ਨੂੰ ਕੈਬਨਿਟ ਮੰਤਰੀ ਪਦ ਦੇ ਦਿੱਤੇ, ਵਿਭਾਗ ਦੇ ਦਿੱਤੇ, ਉਹ ਵਿਭਾਗ ਹੀ ਨਹੀਂ ਹੈਗੇ। ਇਸ ਤਰ੍ਹਾਂ ਹੀ ਕਈ ਇਹਨਾਂ ਨੇ ਸਾਡੇ ਜ਼ਿਲ੍ਹੇ ਦੇ ਵਿੱਚ ਵੀ ਕਈ ਚੇਅਰਮੈਨ ਬਣਾਤੇ, ਜਿਨ੍ਹਾਂ ਨੂੰ ਆਪਣੇ ਚੇਅਰਮੈਨੀ ਦੇ ਆਫਿਸ ਦਾ ਨਹੀਂ ਪਤਾ, ਉਹਨਾਂ ਨੂੰ ਆਪਣੇ ਕੰਮਾਂ ਦਾ ਨਹੀਂ ਪਤਾ ਵੀ ਸਾਡਾ ਕੰਮ ਕੀ ਹੈ। ਸ਼ਹਿਰ ਜਿਹੜਾ ਬੁਰੀ ਤਰ੍ਹਾਂ ਤ੍ਰਸਤ ਹੈ। ਦਿਨ ਦੇ ਵਿੱਚ ਪੰਜ ਪੰਜ ਚੋਰੀਆਂ, ਪੰਜ ਪੰਜ ਸੱਤ ਸੱਤ ਚੇਨ ਸਨੈਚਿੰਗਾਂ ਹੋ ਰਹੀਆਂ। ਸ਼ਹਿਰ ਜਿਹੜਾ ਹੈ ਤੇ ਪੰਜਾਬ ਜਿਹੜਾ ਅੰਡਰ ਥ੍ਰੈਟ ਚੱਲ ਰਿਹਾ। ਲੋਕ ਕਈ ਐਸੇ ਹੈ ਜਿਹੜੇ ਚੁੱਪਚਾਪ ਹੀ ਆਪਣੀ ਜਾਨ ਬਚਾਉਣ ਵਾਸਤੇ, ਵਪਾਰੀ ਸਾਡੇ ਭਰਾ ਜਿਹੜੇ ਚੁੱਪਚਾਪ ਹੀ ਆਪਣੀ ਜਾਨ ਬਚਾਉਣ ਵਾਸਤੇ ਗੈਂਗਸਟਰਾਂ ਨੂੰ ਫਿਰੌਤੀਆਂ ਦੇ ਪੈਸੇ ਦੇ ਆਏ। ਇਹ 2500 ਦੀ ਗੱਲ ਕਰਦੇ ਆ, 2500 ਵੀ ਦਿਆਂਗੇ ਤੇ ਪੰਜਾਬ ਦੇ ਹਾਲਾਤ ਵੀ ਸੁਧਾਰਾਂਗੇ। ਆਉਣ ਵਾਲਾ 2027 ਭਾਰਤੀ ਜਨਤਾ ਪਾਰਟੀ ਦਾ ਹੈ। ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਂਦੇ ਹੀ ਪਹਿਲੇ ਦਿਨ 'ਚੋਂ ਦਿੱਲੀ 'ਚ ਵੀ ਦਿਆਂਗੇ, ਪੰਜਾਬ ਦੇ ਵਿੱਚ ਵੀ ਦਿਆਂਗੇ। ਉਹ ਆਮ ਆਦਮੀ ਪਾਰਟੀ ਜਿਹੜੀ ਹੈ, ਉਹ ਬੁਰੀ ਤਰ੍ਹਾਂ ਫਰਸਟ੍ਰੇਟ ਹੋ ਚੁੱਕੀ ਹੈ। ਇਹਨਾਂ ਨੂੰ ਸ਼ਰਮ ਨਹੀਂ ਆਂਦੀ, ਦਿੱਲੀ 'ਚ ਹਲੇ 48 ਘੰਟੇ ਨਹੀਂ ਹੋਏ ਸਰਕਾਰ ਬਣੇ ਦੇ, ਲੋਕਾਂ ਨੇ ਬਹੁਮਤ ਦੇ ਨਾਲ ਭਾਰਤੀ ਜਨਤਾ ਪਾਰਟੀ ਨੂੰ, ਦੇਸ਼ ਦੇ ਸਾਡੇ ਨੇਤਰਤਵ ਪ੍ਰਧਾਨ ਮੰਤਰੀ ਸਾਡੇ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਤੇ ਉੱਥੋਂ ਦੇ ਜਿਹੜੇ ਸੀਐਮ ਹੁਣ ਰੇਖਾ ਗੁਪਤਾ ਜੀ ਬਣੇ ਆ, ਉਹਨਾਂ ਨੂੰ ਬਹੁਮਤ ਦੇ ਨਾਲ ਸਰਕਾਰ ਬਣਾਉਣ ਦਾ ਮੌਕਾ ਦਿੱਤਾ। 48 ਘੰਟੇ ਨਹੀਂ ਹੋਏ ਤੇ ਇਹਨਾਂ ਨੇ ਆਪਣਾ ਡਰਾਮਾ ਸ਼ੁਰੂ ਕਰਤਾ। ਪੰਜਾਬ ਦੇ ਵਿੱਚ ਮੇਰੇ ਖਿਆਲ ਤਕਰੀਬਨ 36 ਮਹੀਨੇ ਹੋ ਗਏ, 3 ਸਾਲ ਤੋਂ ਉੱਪਰ ਹੋਣ ਲੱਗੇ ਆ। ਇਹਨਾਂ ਨੇ ਮਹਿਲਾਵਾਂ ਨੂੰ, ਸਾਡੀ ਪੰਜਾਬ ਦੀਆਂ ਭੈਣਾਂ ਨੂੰ 1-1 ਹਜ਼ਾਰ ਰੁਪਏ ਦੇਣ ਦੀ ਗੱਲ ਕੀਤੀ, ਕਈ ਤਰ੍ਹਾਂ ਦੇ ਝੂਠ। ਅੱਛਾ, ਐਡੀ ਹੈਰਾਨਗੀ ਵਾਲੀ ਗੱਲ ਹੈ, ਕਈਆਂ ਨੂੰ ਕੈਬਨਿਟ ਮੰਤਰੀ ਪਦ ਦੇ ਦਿੱਤੇ, ਵਿਭਾਗ ਦੇ ਦਿੱਤੇ, ਉਹ ਵਿਭਾਗ ਹੀ ਨਹੀਂ ਹੈਗੇ। ਇਹਨਾਂ ਦੀ ਹਰ ਗੱਲ ਜਿਹੜੀ ਹਵਾ 'ਚ ਹੈ। ਇਸ ਤਰ੍ਹਾਂ ਹੀ ਕਈ ਇਹਨਾਂ ਨੇ ਸਾਡੇ ਜ਼ਿਲ੍ਹੇ ਦੇ ਵਿੱਚ ਵੀ ਕਈ ਚੇਅਰਮੈਨ ਬਣਾਤੇ, ਜਿਨ੍ਹਾਂ ਨੂੰ ਆਪਣੇ ਚੇਅਰਮੈਨੀ ਦੇ ਆਫਿਸ ਦਾ ਨਹੀਂ ਪਤਾ, ਉਹਨਾਂ ਨੂੰ ਆਪਣੇ ਕੰਮਾਂ ਦਾ ਨਹੀਂ ਪਤਾ ਵੀ ਸਾਡਾ ਕੰਮ ਕੀ ਹੈ। ਸ਼ਹਿਰ ਜਿਹੜਾ ਬੁਰੀ ਤਰ੍ਹਾਂ ਤ੍ਰਸਤ ਹੈ। ਦਿਨ ਦੇ ਵਿੱਚ ਪੰਜ ਪੰਜ ਚੋਰੀਆਂ, ਪੰਜ ਪੰਜ ਸੱਤ ਸੱਤ ਚੇਨ ਸਨੈਚਿੰਗਾਂ ਹੋ ਰਹੀਆਂ। ਸ਼ਹਿਰ ਜਿਹੜਾ ਹੈ ਤੇ ਪੰਜਾਬ ਜਿਹੜਾ ਅੰਡਰ ਥ੍ਰੈਟ ਚੱਲ ਰਿਹਾ ਮਿਲੀਟੈਂਸੀ ਨਾਲ, ਗੈਂਗਸਟਰਾਂ ਦੇ ਨਾਲ। ਲੋਕ ਕਈ ਐਸੇ ਹੈ ਜਿਹੜੇ ਚੁੱਪਚਾਪ ਹੀ ਆਪਣੀ ਜਾਨ ਬਚਾਉਣ ਵਾਸਤੇ, ਵਪਾਰੀ ਸਾਡੇ ਭਰਾ ਜਿਹੜੇ ਚੁੱਪਚਾਪ ਹੀ ਆਪਣੀ ਜਾਨ ਬਚਾਉਣ ਵਾਸਤੇ ਗੈਂਗਸਟਰਾਂ ਨੂੰ ਫਿਰੌਤੀਆਂ ਦੇ ਪੈਸੇ ਦੇ ਆਏ। ਇਹ ਹਾਲਾਤ ਹੈ, ਕਿਸੇ ਤਰ੍ਹਾਂ ਦੀ ਕੋਈ ਡਿਵੈਲਪਮੈਂਟ ਨਹੀਂ ਹੋ ਰਹੀ, ਬੁਰਾ ਹਾਲ ਹੈ।
ਡਿਫੈਂਸ ਦੇ ਲਾਗੇ ਜਾਂ ਦੇਖੀਏ ਜਾਂ ਕਲੋਨਾਈਜ਼ੀਆਂ ਵੀ ਬਣਦੀਆਂ ਅਵੈਧ, ਉੱਤੇ ਕੀ?
ਮੈਂ ਤੁਹਾਨੂੰ ਦੱਸ ਰਿਹਾ ਵੀ ਇਹ ਇੰਨੀ ਕੁ ਇੱਕ ਐਕਸੀਡੈਂਟਲ ਗਵਰਨਮੈਂਟ ਇਹਨੂੰ ਕਹਾਂਗੇ ਵੀ ਸਾਡੇ ਪੰਜਾਬ ਦੀ ਦੁਰਗਤੀ ਕਰਨ ਵਾਸਤੇ ਸਾਡਾ ਬੜਾ ਵੱਡਾ ਪੰਜਾਬੀਆਂ ਦਾ ਦੁਰਭਾਗਯ ਰਿਹਾ ਦਿੱਲੀ ਦੇ ਬੰਦਿਆਂ ਨੇ ਤੇ ਚੇਂਜ ਕਰਤਾ। ਇਹ 2500 ਦੀ ਗੱਲ ਕਰਦੇ ਆ, 2500 ਵੀ ਦਿਆਂਗੇ ਤੇ ਪੰਜਾਬ ਦੇ ਹਾਲਾਤ ਵੀ ਸੁਧਾਰਾਂਗੇ। ਆਉਣ ਵਾਲਾ 2027 ਭਾਰਤੀ ਜਨਤਾ ਪਾਰਟੀ ਦਾ ਹੈ। ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਂਦੇ ਹੀ ਪਹਿਲੇ ਦਿਨ 'ਚ ਦਿੱਲੀ 'ਚ ਵੀ ਦਿਆਂਗੇ, ਪੰਜਾਬ ਦੇ ਵਿੱਚ ਵੀ ਦਿਆਂਗੇ। 2027 ਦੇ ਵਿੱਚ ਹਰ ਮਹਿਲਾ ਨੂੰ, ਹਰ ਭੈਣ ਨੂੰ ਮਿਲੇਗਾ, ਇਹ ਗੱਲ ਪੱਕੀ ਹੈ।
ਪੰਜਾਬ ਦਾ ਵਪਾਰੀ ਵਰਗ ਕਾਫੀ ਜ਼ਿਆਦਾ ਹਿਮਾਚਲ ਔਰ ਅਦਰ ਸਟੇਟਾਂ ਜਾ ਕੇ ਕਾਰੋਬਾਰ ਕਰਦਾ ਹੈ, ਪੰਜਾਬ ਨਹੀਂ ਕਰ ਪਾ ਰਿਹਾ, ਕੀ ਕਾਰਨ?
ਦੇਖੋ, ਪੰਜਾਬ ਦੇ ਵਿੱਚ, ਅੱਛਾ, ਐਡੀ ਵੱਡੀ ਸ਼ਰਮ ਦੀ ਗੱਲ ਹੈ ਕਿ ਸਾਡਾ ਇੱਥੋਂ ਦਾ ਯੂਥ ਜਿਹੜਾ ਹੈ, ਉਹ ਮਾਈਗ੍ਰੇਟ ਹੋ ਕੇ ਫੋਰਨ ਦੇ ਵਿੱਚ ਜਾ ਰਿਹਾ। ਉਹ ਤੁਸੀਂ ਜਿਹੜੇ ਬੰਦੇ ਹਰ ਚੀਜ਼ ਦਾ ਬਲੇਮ ਤੁਸੀਂ ਸੈਂਟਰ ਗਵਰਨਮੈਂਟ ਦੇ ਉੱਤੇ ਨਾ ਕਰੋ। ਸਾਡੇ ਜਿਹੜੇ ਭੋਲੇ ਭਾਲੇ ਬੱਚੇ, ਜਿਹੜੇ ਵੀ ਟਰੈਵਲ ਏਜੰਟਸ ਨੇ 40-40, 45-45 ਲੱਖ ਲੈ ਕੇ ਇਲੀਗਲ ਜਿਹੜੀ ਹਿਊਮਨ ਟ੍ਰੈਫਿਕਿੰਗ ਕੀਤੀ ਹੈ, ਉਹਨਾਂ ਨੂੰ ਬਾਹਰ ਭੇਜਿਆ, ਫਿਰ ਉੱਥੋਂ ਅਮਰੀਕਾ ਤੋਂ ਜਿਹੜੇ ਡਿਪੋਰਟ ਹੋ ਕੇ ਵਾਪਸ ਆਏ ਆ, ਉਹ ਸਾਰੇ ਟਰੈਵਲ ਏਜੰਟਾਂ ਨੂੰ ਪਤਾ ਕਰਕੇ ਉਹਨਾਂ ਦੀ ਪ੍ਰਾਪਰਟੀਆਂ ਜ਼ਬਤ ਕਰਕੇ ਉਹ ਭੋਲੇ ਭਾਲੇ ਬੱਚਿਆਂ ਨੂੰ ਉਹਨਾਂ ਨੂੰ ਪੈਸੇ ਵਾਪਸ ਦੇਣੇ ਚਾਹੀਦੇ ਆ, ਨਾ ਕਿ ਤੁਸੀਂ ਮੋਦੀ ਜੀ ਨੂੰ ਤੇ ਭਾਰਤੀ ਜਨਤਾ ਪਾਰਟੀ ਨੂੰ ਇਸ ਚੀਜ਼ ਦੇ ਵਿੱਚ ਇਨਵੋਲਵ ਕਰਕੇ ਉਹਦੇ ਤੇ ਬਲੇਮ ਲਗਾਓ। ਇਹ ਬਲੇਮ ਗੇਮ ਛੱਡੋ। ਦਿੱਲੀ ਦੇ ਵਿੱਚ ਵੀ ਤੁਸੀਂ ਬਲੇਮ ਲਾਉਂਦੇ ਰਹੇ ਤੇ ਤੁਹਾਨੂੰ ਲੋਕਾਂ ਨੇ ਬਾਹਰ ਦਾ ਰਸਤਾ ਦੱਸਤਾ। 2027 ਦੇ ਵਿੱਚ ਹਰ ਤਰ੍ਹਾਂ ਦੀ ਜਿਹੜੀ ਡਿਮਾਂਡ ਹੈ ਤੇ ਪੰਜਾਬ ਨੂੰ ਵਿਕਸਿਤ ਪੰਜਾਬ ਬਣਾਉਣ ਦੇ ਵਿੱਚ ਭਾਰਤੀ ਜਨਤਾ ਪਾਰਟੀ ਹੀ ਆਪਣਾ ਅਹਿਮ ਰੋਲ ਜਿਹੜਾ ਹੈ ਉਹ ਕਰੇਗੀ। ਤੇ ਭਾਰਤੀ ਜਨਤਾ ਪਾਰਟੀ ਨੂੰ ਤੁਹਾਡੇ ਮਾਧਿਅਮ ਰਾਹੀਂ ਮੈਂ ਪੰਜਾਬ ਦੀ ਜਨਤਾ ਨੂੰ ਤੇ ਸਾਡੇ ਜ਼ਿਲ੍ਹਾ ਵਾਸੀਆਂ ਨੂੰ ਰਿਕੁਐਸਟ ਕਰਨਾ ਚਾਹੁੰਦਾ ਵੀ 2027 ਦੇ ਵਿੱਚ ਹਰ ਮਹਿਲਾ, ਹਰ ਭਰਾ, ਹਰ ਯੂਥ ਰੋਜ਼ਗਾਰ ਵੀ ਮਿਲੇਗਾ, ਮਹਿਲਾਵਾਂ ਨੂੰ ਉਹਨਾਂ ਦਾ ਬਣਦਾ ਮਾਨ ਸਨਮਾਨ ਵੀ ਮਿਲੇਗਾ। ਬਸ਼ਰਤੇ ਇੱਕ ਵਾਰ ਮੌਕਾ ਤੁਸੀਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਓ ਫੁੱਲ ਮੈਜੋਰਟੀ ਦੇ ਨਾਲ, ਫਿਰ ਦੇਖੋ ਡਬਲ ਇੰਜਨ ਦੀ ਸਰਕਾਰ ਪੰਜਾਬ ਨੂੰ ਕਿਸ ਤਰੀਕੇ ਨਾਲ ਵਿਕਾਸ ਦੀ ਲੀਹ ਦੇ ਉੱਤੇ ਲੈ ਕੇ ਜਾਂਦੀ ਹੈ। ਜੈ ਹਿੰਦ, ਜੈ ਭਾਰਤ।
ਬਿਜਲੀ ਦੇ ਬਿੱਲਾਂ ਨੂੰ ਲੈ ਕੇ ਚਰਚਾ ਕਰਦੀ ਕਿ ਫ੍ਰੀ ਬਿਜਲੀ ਦਿੱਤੀ ਜਾ ਰਹੀ ਪੰਜਾਬ 'ਚ।
ਦੇਖੋ, ਇਹ ਹਰ ਤਰ੍ਹਾਂ ਦੀਆਂ ਚਰਚਾਵਾਂ ਹੀ ਕਰਦੇ ਰਹੇ ਹੈ, ਗੌਸਿਪ ਹੀ ਚੱਲਦਾ ਰਿਹਾ ਇਹਨਾਂ ਦਾ। ਬਿਜਲੀ ਜਿਹੜੀ ਹੈ ਉਹ ਕਮਰਸ਼ੀਅਲ ਰੇਟ ਇਹਨਾਂ ਨੇ ਵਧਾਤੇ। ਅੱਛਾ, ਹੋਰ ਬੜੀ ਵੱਡੀ ਹੈਰਾਨਗੀ ਦੀ ਗੱਲ, ਇਹਨਾਂ ਦੀ ਇੱਕ ਹੋਰ ਜਿਹੜੀ ਹੇਰਾਫੇਰੀ ਵਿਭਾਗ ਦੀ ਪੀਐਸਪੀਸੀਐਲ ਦੀ ਆਈ ਹੈ ਵੀ ਪਹਿਲੇ 20,000, ਜੇ ਕਿਸੇ ਦਾ 70,000 ਬਿੱਲ ਆਇਆ ਤੇ ਉਹ ਵਨ ਟਾਈਮ ਚੈੱਕ ਦਿੰਦਾ ਸੀ 70,000 ਦਾ ਪੀਐਸਪੀਸੀਐਲ ਨੂੰ। ਉਸ ਤੋਂ ਬਾਅਦ ਇਹਨਾਂ ਨੇ 20,000 ਕਰਤਾ ਵੀ ਆਦਮੀ ਉਹ 70,000 ਦੇ ਤਿੰਨ ਚੈੱਕ ਦੇ, ਤਿੰਨ ਚੈੱਕ ਦੇ, ਚਾਰ ਚੈੱਕ ਦੇ, ਤਿੰਨ 20-20 ਦੇ, ਇੱਕ 10,000 ਦਾ। ਉਸ ਤੋਂ ਬਾਅਦ ਇਹਨੇ ਕਰਪਸ਼ਨ ਨੂੰ ਹੋਰ ਵਧਾਉਣ ਵਾਸਤੇ 10-10 ਹਜ਼ਾਰ ਦੀ ਲਿਮਿਟ ਕਰਤੀ। ਇਹ ਕਿਉਂ ਕੀਤੀ? ਅਸੀਂ ਆਪ ਬੜੇ ਹੈਰਾਨ ਸੀ ਕਿ ਇੱਕ ਆਦਮੀ ਜਦੋਂ ਆਪਣਾ bill every month regular time ਦੇ ਉੱਤੇ ਪੇ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ ਤੇ ਉਹਨੂੰ ਇੰਨਾ ਹਰਾਸ ਕਿਉਂ ਕੀਤਾ ਜਾ ਰਿਹਾ ਵੀ 10,000 ਦੀ ਲਿਮਿਟ ਕਰਤੀ। ਉਹ ਇਸ ਕਰਕੇ ਕਿਉਂਕਿ ਆਦਮੀ ਆਪਣੀ ਰੂਟੀਨ 'ਚ ਨਾ ਰਹੇ, ਉਹਦਾ ਕੋਈ ਇੱਕ ਅੱਧਾ ਬਿੱਲ ਲੇਟ ਹੋ ਜਾਏ, ਫਿਰ ਉਹਦੇ ਤੇ ਪੈਨਲਟੀ ਲਗਾਉਣ। ਇਸ ਤਰੀਕੇ ਨਾਲ ਵਪਾਰੀ ਵਰਗ ਨੂੰ ਬੜੇ ਵੱਡੇ ਇੱਕ ਸਕੈਂਡਲ ਦੇ ਰੂਪ ਦੇ ਵਿੱਚ ਲੁੱਟਿਆ ਜਾ ਰਿਹਾ। ਤੇ ਮੇਰੀ ਤੁਹਾਡੇ ਮਾਧਿਅਮ ਰਾਹੀਂ ਸਾਡੇ ਜਿਹੜੇ ਇੱਥੋਂ ਦੇ ਪ੍ਰਸ਼ਾਸਨਿਕ ਅਧਿਕਾਰੀ ਹੈ, ਉਹਨਾਂ ਨੇ ਵੀ ਕਿਹਾ ਵੀ ਇਹ ਥੋੜਾ ਜਿਹਾ ਇਸ ਚੀਜ਼ ਬਾਰੇ ਸੋਚੋ ਵੀ ਜਿਹੜਾ ਆਦਮੀ ਜੇ ਮੇਰਾ 70,000 ਜਾਂ 80,000 ਬਿੱਲ ਆਇਆ ਬਿਜਲੀ ਦਾ, ਤੇ ਉਹਨੂੰ ਵਨ ਟਾਈਮ ਪੇਮੈਂਟ ਜੇ ਕਰ ਰਿਹਾ ਤੇ ਕੰਜ਼ਿਊਮਰ ਕਰ ਰਿਹਾ ਤੇ ਡਿਪਾਰਟਮੈਂਟ ਲਾਈਨ 'ਚ ਇਤਰਾਜ਼। ਅੱਛਾ, ਫਿਰ ਚੈੱਕ ਨੂੰ ਵੀ ਮਨਾ ਕਰ ਦਿੰਦੇ, ਥਰੂ ਚੈੱਕ ਜੇ ਆਦਮੀ ਬਿੱਲ ਦੇ ਰਿਹਾ। ਇਹ ਬੜਾ ਵੱਡਾ ਇੱਕ ਧਾਂਦਲੀ ਹੋ ਰਹੀ ਹੈ ਪੀਐਸਪੀਸੀਐਲ ਤੋਂ। ਇਹਦੇ ਬਾਰੇ ਵੀ ਜਿਹੜੀ ਇਹ ਜਾਂਚ ਦਾ ਵਿਸ਼ਾ ਹੋਣਾ ਚਾਹੀਦਾ। ਧੰਨਵਾਦ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE, New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical, and western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.